ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਾਢੇ ਨੌਂ ਇੰਚ, ਅੱਠ ਇੰਚ ਤਿਆਰ ਮੋਢੇ ਦੀ ਕਟਿੰਗ, ਇਸ ਦੀ ਕਟਿੰਗ ਹੈ ਜਿਹੜੀ ਤੇ ਬਾਹਾਂ ਦੀ ਕਾਟ ਹੈ ਕਿਸ ਤਰ੍ਹਾਂ ਪਾਈ ਜਾਂਦੀ ਹੈ। ਇਹ ਟੋਟਲ ਜਿਹੜਾ ਕੱਪੜਾ ਆਪਾਂ ਲਿਆ ਬਾਹਾਂ ਵਾਸਤੇ, ਇਹ ਆਪਾਂ ਗਿਆਰਾਂ ਇੰਚ ਕੱਪੜਾ ਲਿਆ। ਇਹ ਤੇ ਤੁਸੀਂ ਸਾਢੇ ਸੱਤ, ਅੱਠ, ਨੌਂ ਇੰਚ ਤੱਕ ਦਾ ਤਿਆਰ ਮੋਢਾ ਜਿਹੜਾ ਕੱਟ ਸਕਦੇ ਹੋ। ਤੇ ਸਤਾਰਾਂ ਇੰਚ ਇਹਦੀ ਬਾਹਾਂ ਦੀ ਲੰਬਾਈ ਤਿਆਰ ਰਹੂਗੀ। ਜਿਵੇਂ ਹੁਣ ਆਪਾਂ ਇਹਦਾ ਅੱਠ ਇੰਚ ਤਿਆਰ ਮੋਢੇ ਦੀ ਕਟਿੰਗ ਆ ਜਿਹੜੀ ਕਰਾਂਗੇ, ਜਿਹਦੇ ਲਈ ਆਪਾਂ ਨੇ ਅੱਠ ਇੰਚੀ ਇੱਥੋਂ ਲੰਬਾਈ ਆ ਜਿਹੜੀ ਰੱਖਣੀ ਹੈ ਤੇ ਤਿੰਨ ਇੰਚ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾਵਾਂਗੇ ਕਾਟ ਦੀ। ਇਹ ਬਾਹਾਂ ਭਾਵੇਂ ਤੁਸੀਂ ਅੱਧੀਆਂ ਕੱਟਣੀਆਂ, ਪੂਰੀਆਂ ਕੱਟਣੀਆਂ, ਇਹ ਤਿੰਨ ਇੰਚ ਹੀ ਲੱਗਦੀ ਆ। ਹੁਣ ਆ ਗੱਲ ਕਰਾਂਗੇ ਇਹਦੀ ਸ਼ੇਪ ਦੀ ਵੀ ਇਹਦੀ ਸ਼ੇਪ ਹੈ ਜਿਹੜੀ ਉਹ ਤੁਸੀਂ ਕਿਸ ਤਰ੍ਹਾਂ ਦੇਣੀ ਹੈ। ਜ਼ਿਆਦਾਤਰ ਪ੍ਰੋਬਲਮ ਇਹੀ ਆਉਂਦੀ ਹੈ ਵੀ ਉੱਪਰੋਂ ਆਪਾਂ ਨੂੰ ਤਿੰਨ ਇੰਚ ਜਗ੍ਹਾ ਛੱਡਣੀ ਆ ਤੇ ਫਿਰ ਇਸ ਪੁਆਇੰਟ ਤੋਂ ਇਸ ਪੁਆਇੰਟ ਦੇ ਨਾਲ ਇਹਦੀ ਗੋਲਾਈ ਹੈ ਜਿਹੜੀ ਤੁਸੀਂ ਦੇ ਦੇਣੀ ਹੈ। ਹੁਣ ਜਿਹੜਾ ਕੱਪੜਾ ਆਹ ਬਚ ਗਿਆ, ਇਹਦੇ ਨਾਲ ਥੋੜਾ ਜਿਹਾ ਹੀ ਤੁਸੀਂ ਤਿਰਛਾ ਕਰਕੇ ਇਸ ਤਰ੍ਹਾਂ ਨੀਚੇ ਨੂੰ ਲੈ ਆਉਣਾ ਤੇ ਦੋ ਇੰਚ ਦਾ ਮਾਰਜਨ ਛੱਡ ਕੇ ਐਕਸਟਰਾ ਕੱਪੜਾ ਉਤਾਰ ਸਕਦੇ ਹੋ। ਹੁਣ ਤੁਸੀਂ ਫਰੰਟ ਰੱਖਾਂਗੇ ਆਪਾਂ ਇਹਦਾ ਬਾਹਾਂ ਦਾ। ਇਹਦੀਆਂ ਬਾਹਾਂ ਜਿਹੜੀਆਂ ਆਪਾਂ ਛੇ ਇੰਚ ਚੌੜੀਆਂ ਰੱਖਾਂਗੇ, ਕਿਉਂਕਿ ਨਾ ਹੀ ਇਹ ਲੂਜ਼ ਰੱਖਣੀਆਂ ਨਾ ਜ਼ਿਆਦਾ ਖੁੱਲੀਆਂ ਰੱਖਾਂਗੇ। ਛੇ ਇੰਚ ਮੂਹਰੀ ਰੱਖ ਰਹੇ ਹਾਂ ਆਪਾਂ ਬਾਂਹ ਦੀ, ਦੋ ਇੰਚ ਆਪਾਂ ਇਹਦਾ ਇਧਰੋਂ ਮਾਰਜਨ ਦੇ ਦਾਂਗੇ। ਇਸ ਮਾਰਜਨ ਨੂੰ ਇਹਦੇ ਨਾਲ ਮਿਲਾਉਂਦੇ ਹੋਏ ਹੁਣ ਆਪਾਂ ਆਪਣੀ ਬਾਹਾਂ ਦੀ ਕਟਿੰਗ ਕਰ ਲਾਂਗੇ। ਹੁਣ ਆਪਾਂ ਗੋਲਾਈ ਵਾਲੀ ਕਟਿੰਗ ਕਰ ਲਾਂਗੇ। ਲਓ ਜੀ, ਆਪਣੀ ਬਾਂਹ ਦਾ ਜਿਹੜਾ ਮੋਢਾ ਕੱਟ ਕੇ ਤਿਆਰ ਹੋ ਚੁੱਕਿਆ ਤੇ ਜਿਹੜੀ ਤੁਸੀਂ ਫਰੰਟ ਕਾਟ ਪਾਉਣੀ ਹੈ ਜੀ, ਉਹ ਇਹਦੇ ਸੈਂਟਰ ਵਾਲੇ ਉੱਪਰੋਂ ਛੱਡ ਕੇ ਸੈਂਟਰ ਵਾਲੇ ਪੱਲਿਆਂ ਦੀ ਪਾ ਦੇਣੀ ਹੈ ਤੇ ਇਹ ਤੁਸੀਂ ਇੱਕ ਇੰਚ ਤੇ ਪਾਉਣੀ ਹੈ, ਜਿਸ ਤਰ੍ਹਾਂ ਆਪਣੀ ਆਹ ਨਿਸ਼ਾਨੀ ਲੱਗੀ ਹੋਈ ਹੈ ਤੇ ਉੱਪਰਾਂ ਤਿੰਨ ਤੱਕ।
ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਹੈ ਤੇ ਇਹਨੂੰ ਤੁਸੀਂ ਸਿਲਾਈ ਵੇਲੇ ਵੀ ਪਾ ਸਕਦੇ ਹੋ, ਨਾਲ ਦੀ ਨਾਲ ਕਟਿੰਗ ਕਰਕੇ ਤੇ ਪਹਿਲਾਂ ਵੀ ਪਾ ਕੇ ਰੱਖ ਸਕਦੇ ਹੋ। ਹੁਣ ਆਪਾਂ ਇਹਦੀ ਮੂਹਰੀ ਹੈ ਜਿਹੜੀ ਕਿੰਨੀ ਮੋੜਨੀ ਹੈ, ਦੋ ਇੰਚ ਕੱਪੜਾ ਜਿਹੜਾ ਆਪਾਂ ਇਹਦੇ ਵਿੱਚ ਫੋਲਡ ਕਰਨਾ ਹੈਗਾ। ਇਸ ਤਰ੍ਹਾਂ ਨਿਸ਼ਾਨੀ ਲਾ ਕੇ ਇਹਨੂੰ ਤੁਸੀਂ ਫੋਲਡ ਕਰ ਲੈਣਾ, ਇੱਥੇ ਇੱਕ ਕੱਟ ਲਾ ਦੇਣਾ ਤਾਂ ਕਿ ਆਪਾਂ ਨੂੰ ਦੋਨੇ ਬਾਹਾਂ ਦਾ ਪਤਾ ਲੱਗ ਸਕੇ ਵੀ ਇੱਥੋਂ ਆਪਾਂ ਤਰਪਾਈ ਵਾਲੀ ਜਿਹੜੀ ਸੀਨ ਆ ਉਹ ਮਾਰਨੀ ਹੈ।